ਇੱਕ ਇਹੋ ਜਿਹਾ ਲੀਡਰ ਜਿਹੜਾ ਜੇ ਕਦੇ ਕਿਸ ਨੇ ਕਦੇ ਬੋਲਿਆ ਤਾਂ ਉਹ ਵੀ ਉਸ ਦੀ ਆਵਾਜ਼ ਜਿਹੜੀ ਉਹ ਦੂਜੇ ਦਿਨ ਖਬਰ ਬਣੀ,
ਹੂੰ।
ਤੇ ਜਿੱਦਣ ਉਹ ਚੁੱਪ ਰਿਹਾ ਉਦਣ ਵੀ ਖਬਰ ਬਣੀ।
ਉਹ ਵੀ ਖਬਰ ਹੁੰਦੀ ਸੀ।
ਬਹੁਤ ਹੀ ਸ਼ੁੱਧ ਅਕਾਲੀ, ਮੁੱਢਲੀ ਜੀਵਨ ਬਿਲਕੁਲ ਇੱਕ ਜੋੜੀ ਦੀ ਖੇਤੀ ਕਰਨ ਵਾਲਾ, ਅੱਠ ਏਕੜ ਜ਼ਮੀਨ ਜਿਹੜੀ ਪਿਤਾ ਪੁਰਖੀ ਮਿਲੀ,
ਜੀ। ਜੀ।
ਉਹਦੇ ਤੋਂ ਆਪਣੀ ਜ਼ਿੰਦਗੀ ਰੋਜ਼ ਹਲ ਹੱਕ ਕੇ ਖੇਤਾਂ ਨੂੰ ਪਾਣੀ ਦੇਣ ਵਾਲਾ ਬੰਦਾ।
ਜੀ।
ਕੋਈ ਕਿਸੇ ਨੇ ਨਹੀਂ ਸੀ ਸੋਚਿਆ ਕਿ ਇੱਕ ਦਿਨ ਇਹ ਜਥੇਦਾਰ Gurcharan Singh Tohra ਦੇ ਰੂਪ 'ਚ ਸਿੱਖ ਸਿਆਸਤ ਦਾ ਸ਼ਾਹਕਾਰ ਬਣੇਗਾ।
ਜੀ।